ਸੋ ਗੁਰੂ تعالਿ ਗੁਰੂ ਸੇਵੀਏ ਐਨ ਸੇ ਸਵਾਇ ਦਰਸਿਆ ਕਰ ਸੇ ਗੁਰੂ ਕਾ ਜਨਮ ਲਾ ਕਰੇ ਮੁਕ ਜਾਏ ਸਤਨਾ ਸ੍ਰੀ ਵਾਹਿਗੁਰੂ ਸਜਿਓ ਸੋ ਰਚਾ ਮਹਾਂ ਨਾਰਾਇਣ ਬਿਨਾ ਨਾਰਾਇਣ ਮੇਰਾ ਜਗਤ ਤੈ ਆਵੇ ਨਹੀਂ ਰਹਿ ਨਾਰਾਇਣ ਨਾਰਾਇਣ ਮੇਰਾ ਜਗਤ ਤੈ ਆਵੇ ਨਹੀਂ ਰਹਿ ਕੰਧ ਨਾਏ ਨਾਰਾਇਣ ਕਹਿ ਸਤਿ ਗੁਰੂ ਦੇ ਸਜ ਸਤ ਕਰ ਗੋਵਰੁ ਗੁਰੁ ਜੀਤੀ ਤੇ ਜੋਸ਼ ਮੰਨਾਰੁ ਗੁਦਾਰੈ ਸਭ ਤਾਜਪੋਸਮਾ ਜੀਤੀ ਜਾਉ ਪ੍ਰਭ ਸਭੇ ਤਾਨ ਨਸਾਰਾ ਸੁਬਾਸਾ ਜੁਗਿਆ ਨਾਨਕੋ ਬਰਾਹੁਣਾ ਸਾਹੇ ਲੋਕ ਮਿਟਾ ਹਰ ਪ੍ਰਾਪਤ ਸਾਰੇ ਤੋ ਸਾਰੇ ਸੁਖ ਜਾਨ ਬਰਿਆ ਨਾਮ ਦਾ ਜਿਣਾਏ ਜਿਨ ਸਾਰੇ ਜੋਗ ਮਤਾ ਵਾਹਿਗੁਰੂ ਜੀ ਦਾ ਖਾਲਸਾ ਹੋਰ ਵਾਹਿਗੁਰੂ ਜੀ ਦੇ ਪੁੱਤਰ